B K U ਕਿਸਾਨ ਲੀਡਰ ਜਗਜੀਤ ਸਿੰਘ Dallewal, ਜੋ ਕਿ ਕਿਸਾਨਾਂ ਦੇ ਲਈ ਹੱਕ ਦੀ ਲੜਾਈ ਲੜ ਰਹੇ ਨੇ ਪਿਛਲੇ ਕਾਫੀ ਸਮੇਂ ਤੋਂ ਕੁਝ ਬਿਨਾਂ ਖਾਧੇ, ਅਤੇ navdeep singh ਜੋ ਕਿ ਹਰਿਆਣਾ ਦੇ ਨੌਜਵਾਨ ਕਿਸਾਨ ਨੇਤਾ ਨੇ, ਉਹਨਾਂ ਨੂੰ ਪਹਿਲਾਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਹੁਣ ਸੱਤ ਦਿਨਾਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਅਤੇ ਉਹਨਾਂ ਨੇ ਕਿਹਾ ਵੀ ਸਰਦਾਰ ਜਗਜੀਤ ਸਿੰਘ Dallewal ਜੀ ਨੇ ਸਾਡੇ ਜੇਲ੍ਹ ਤੋਂ ਬਾਹਰ ਨਿਕਲਣ ਦੇ ਲਈ ਆਪਣਾ ਪਾਣੀ ਵੀ ਛੱਡ ਦਿੱਤਾ ਸੀ, ਸੱਤ ਦਿਨਾਂ ਤੋਂ ਪਾਣੀ ਤੱਕ ਨਹੀਂ ਪੀਤਾ ਅਤੇ ਫਿਰ ਸਿੱਧਾ ਸਰਦਾਰ ਜਗਜੀਤ ਸਿੰਘ Dallewal ਜੀ ਨੂੰ ਮਿਲਣ ਦੇ ਲਈ ਉੱਥੇ ਹੌਸਪੀਟਲ ਦੇ ਵਿੱਚ ਪੁੱਜੇ ਅਤੇ ਕਿਸਾਨਾਂ ਨੂੰ ਬੇਨਤੀ ਕੀਤੀ ਕਿ ਆਪਣੇ ਹੌਸਲੇ ਬੁਲੰਦ ਰੱਖੋ। ਬਾਕੀ ਇੱਕ ਵਾਰੀ ਤੁਸੀਂ ਨਵਦੀਪ ਬਾਈ ਦੀ ਇਹ ਵੀਡੀਓ ਦੇਖੋ ਅਤੇ ਸ਼ੇਅਰ ਜ਼ਰੂਰ ਕਰਿਓ ਹਰ ਇੱਕ ਦੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਚਾਰ ਵਜੇ ਆਪਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਸੀਗਾ ਤੇ ਹੁਣ Dallewal ਸਾਹਿਬ ਕੋਲ ਆਏ ਆ। ਜੰਗ ਜਾਰੀ ਹੈ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਾਈ ਬੈਠਾ ਪਾਰਕ ਹਸਪੀਟਲ ਤੇ। ਤੇ ਬੇਨਤੀ ਆ ਭਾਈ ਸਾਰਿਆਂ ਨੂੰ, ਪਿੱਛੇ ਨਹੀਂ ਹਟਣਾ, ਕੋਈ ਜੇਲ੍ਹਾਂ ਸਾਨੂੰ ਨਹੀਂ ਰੋਕ ਸਕਦੀਆਂ। ਇੱਕ ਹਫ਼ਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫ਼ਤਾ ਪਾਣੀ ਵੀ ਬੰਦ ਕਰਤਾ ਜਮਾਂ ਹੀ। ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ, ਆਪਣੀ ਕੌਮ ਲਈ। ਬੇਨਤੀ ਆ ਭਾਈ, ਪਿੱਛੇ ਨਹੀਂ ਹਟਣਾ। ਦੇਖੋ ਇਹਨਾਂ ਵੱਲ, ਦੇਖੋ ਉਹਨਾਂ ਵੱਲ ਜਿਹੜੇ ਜੇਲ੍ਹਾਂ ਕੱਟ ਕੇ ਆਏ ਨੇ, ਉਹ ਨਹੀਂ ਦਬੇ ਕਿਸੇ ਤੋਂ, ਹੈ ਨਾ। ਸਰਕਾਰਾਂ ਦੇ ਇੰਨੇ ਇੰਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਂਗੇ ਪਿੱਛੇ? ਜਿਹੜੀ ਵੀ ਕੋਲ ਆਉਂਦੀ ਆ ਫੋਰਮਾਂ ਦੀ, ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਨਾ, ਆਪਾਂ ਨੇ ਪਿੱਛੇ ਨਹੀਂ ਹਟਣਾ। ਆਪਾਂ ਬਾਪੂ ਜਗਜੀਤ ਸਿੰਘ Dallewal ਜੀ ਦੇ ਨਾਲ ਆ, ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ, ਜੋ ਵੀ ਕਹਿਣਗੇ ਉਵੇਂ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਡੀਓ ਤਾਂ ਤੁਸੀਂ ਦੇਖ ਹੀ ਲਈ ਆ ਦੋਸਤੋ, ਹੁਣ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਕਿਸਾਨ ਅੰਦੋਲਨ ਤਾਂ ਚੁਕਵਾ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, ਸ਼ੰਭੂ ਮੋਰਚਾ, ਖਨੌਰੀ ਮੋਰਚਾ ਜਿਹੜਾ ਲੱਗਿਆ ਹੋਇਆ ਸੀ। ਹੁਣ ਕਿਸਾਨਾਂ ਦੇ ਵੱਲੋਂ ਬਹੁਤ ਵੱਡੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਉਹ ਹੁਣ ਇੱਕ ਮੰਚ 'ਤੇ ਆ ਚੁੱਕੀਆਂ ਨੇ। ਪਹਿਲਾਂ ਤਾਂ ਕਿਸਾਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਸੀ, ਕਿਸੇ ਦੀ ਅਲੱਗ ਵਿਚਾਰਧਾਰਾ ਸੀ, ਕਿਸੇ ਦੀ ਅਲੱਗ, ਤਾਂ ਹੁਣ ਸਾਰਿਆਂ ਦੀ ਵਿਚਾਰਧਾਰਾ ਇੱਕ ਹੋਵੇਗੀ ਅਤੇ ਕਿਸਾਨ ਅੰਦੋਲਨ ਹੋਰ ਵੀ ਜ਼ਿਆਦਾ ਮਜ਼ਬੂਤ ਹੋਵੇਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਰ ਇੱਕ ਦੇ ਕੋਲ। ਧੰਨਵਾਦ।